ਸਫਰ ਕਰਨ ਵਾਲੇ ਰਹਿਣ ਸਾਵਧਾਨ ਕਿਸਾਨ ਜਥੇਬੰਦੀਆਂ ਨੇ ਕਰਤਾ ਵੱਡਾ ਐਲਾਨ ਸੁਣੋ ਅੱਗੇ ਕੀ ਕੀਤਾ ਕਿਸਾਨ ਜਥੇਬੰਦੀਆਂ ਨੇ ਐਲਾਨ ਹਾਂਜੀ ਬੀਟੀਮ ਆ ਬਾਕੀ ਕਿੱਥੇ ਜਾਤ ਰਹੀ ਮੈਂ ਰੇਸ਼ਮ ਸਿੰਘ ਯਾਤਰੀ ਜੀ ਭਾਰਤੀ ਕਿਸਾਨ ਜਿਨੇ ਲਿਖਤਾ ਸਿੱਧੂਪੁਰ ਜ਼ਿਲ੍ਹਾ ਜੰਮ ਸਕੱਤਰ ਵੱਲੋਂ ਅੱਜ ਮੀਟਿੰਗ ਕੀਤੀ ਜਾ ਰਹੀ ਹੈ ਅੱਜ ਵੀ ਜਿਹੜੀ ਮੀਟਿੰਗ ਹੈ ਜੀ ਮੇਨ ਮੁੱਦੇ ਨਾਲ ਪਹਿਲਾਂ ਸਾਡੇ ਬਠਿੰਡੇ ਜਿਹੜੇ ਨਾਲ ਸੰਬੰਧਤ ਸੀਗੇ ਜਿਹੜੇ ਕਿ ਬਾਰ ਬਾਰ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਹੋਵੇ ਸਿਵਲ ਪ੍ਰਸ਼ਾਸਨ ਹੋਵੇ ਬਹੁਤ ਵਾਰੀ ਮੀਲੇ ਬਹੁਤ ਵਾਰੀ ਮੀਟਿੰਗਾਂ ਕਰੀਆਂ ਵਿਸ਼ਵਾਸ ਦਿਵਾਈ ਮਸਲੇ ਹੱਲ ਕਰ ਦਾਂਗੇ ਪਰ ਮਸਲੇ ਜਿਉਂਦੇ ਤਿਉਂ ਲਟਕਦੇ ਜਿਨ੍ਹਾਂ ਨੂੰ ਲੈ ਕੇ ਅੱਜ ਅਸੀਂ ਇਹਨਾਂ ਤੇ ਵਿਚਾਰ ਚਰਚਾ ਕਰਨੀ ਆ ਜੇਕਰ ਪ੍ਰਸ਼ਾਸਨ ਨੇ ਹੱਲ ਨਾ ਕਰੇ ਹੁਣ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਤੇ ਵੀ ਸਾਨੂੰ ਜੇ ਕਹਾਂਗੇ ਬੈਠਣ ਲਈ ਮਜਬੂਰ ਕਰੂਗਾ ਪ੍ਰਸ਼ਾਸਨ ਛੜਕਾਂ ਤੇ ਜਾਂਦਾ ਉਤਰ ਦੂਜਾ ਸਾਡਾ ਸੀਗਾ ਕਿ ਫਰੋਜ ਫਰੋਜਪੁਰ ਦੇ ਵਿੱਚ ਜ਼ਮੀਨਾਂ ਨੂੰ ਲੈ ਕੇ ਮੋਰਚਾ ਚੱਲਦਾ ਜਿਹੜੇ ਆਪਕਾਰ ਸੀ ਜ਼ਮੀਨਾਂ ਸੀ ਉਹਨਾਂ ਦੀਆਂ ਉੱਥੋਂ ਦੀ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਖੋ ਕੇ 45 ਲਵਾਈ ਉਹ ਹੱਕ ਹੀ ਉਹਨਾਂ ਦੀਆਂ ਸੀ ਉਹਨਾਂ ਦਾ ਮੋਰਚਾ ਚੱਲਦਾ ਸੀ ਆਪਦੀਆਂ ਜ਼ਮੀਨਾਂ ਵਾਪਸ ਲੈਣ ਲਈ ਮਰ ਮਰ ਸ਼ੁਰੂ ਕੀਤਾ ਸੀ ਜਿੰਨਾ ਚੋਂ ਇੱਕ ਬੰਦਾ ਸਹਾਰ ਹੋ ਗਿਆ ਸੀ ਮੌਤ ਹੋ ਗਈ ਸੀ ਇੱਕ ਨੂੰ ਜ਼ਬਰਦਸਤੀ ਧੱਕੇ ਨਾਲ ਚਾਕੇ ਆਪਣਾ ਫਰੀਦਕੋੜ ਵੇਖੇ ਦਾਖਲ ਕਰਤਾ ਸੀ ਉੱਥੋਂ ਆਪਣੇ ਏਮਜ ਬਠਿੰਡਾ ਲੈੰਦਾ ਕਹਿੰਦੇ ਸੀ ਉਹਦੀ ਹਾਲਤਾਂ ਨਾਲ ਉਹਨਾਂ ਨੂੰ ਦੇਂਦੇ ਕੋਈ ਪ੍ਰੋਗਰਾਮ 2-3 ਦਿੱਤੇ ਉਹ ਜ਼ਿਲ੍ਹਿਆਂ ਨੇ ਪਰ ਵਾਦਾ ਕਰ ਲੈਂਦੇ ਬਹੁਤਾ ਪੂਰਾ ਨਹੀਂ ਕੀਤਾ ਜਿਹੜਾ ਵਾਦੇ ਇਹਨੂੰ ਮੰਗਾ ਨੂੰ ਪੂਰਾ ਕਰਮਾਉਣ ਲਈ ਆਉਣ ਵਾਲੀ 26 ਸਤੰਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਵਜੇ ਤੋਂ ਲੈ ਕੇ ਜਿੰਨਾ ਚਿਰ ਸਾਡੀਆਂ ਮੰਨੀਆਂ ਮੰਗਾ ਲਾਗੂ ਨਹੀਂ ਕਰਦੇ ਰੋਡ ਜਾਮ ਰੱਖਾਂ ਤੀਜਾ ਸੀਗਾ ਸਾਡਾ ਗੈਰ ਰਾਜਨੀਤਿਕ ਮੋਰਚੇ ਵੱਲੋਂ ਦੋ ਪਾਰਟਨ ਉਹਦੇ ਜਿਹੜਾ ਕਿ ਖਨੌਰੀ ਬਾਰਡਰ ਸੰਭੂ ਬਾਰਡਰ ਰਾਤਪੁਰਾ ਬਾਰਡਰ ਤੇ ਮੰਨੀਆਂ ਹੋਈਆਂ ਮੰਗਾ ਨੂੰ ਲੈ ਕੇ ਮੋਰਚਾ ਚੱਪੂ ਦਾ ਪ੍ਰੋਗਰਾਮ ਸੀਗਾ 3 ਅਕਤੂਬਰ ਨੂੰ ਸਮੁੱਚੇ ਭਾਰਤ ਦੇ ਵਿੱਚ 12 ਤੋਂ 3 ਵਜੇ ਤੱਕ ਰੇਲਾਂ ਦਾ ਸਮੁੱਚਾ ਚੱਕਾ ਜਾਮ ਕਰਾਂਗੇ ਜਿਹੜੀਆਂ ਮੰਨੀਆਂ ਮੈਂ ਕੋ ਲਾਗੂ ਕਰਵਾਉਂ ਉਹਨੀਆਂ ਮੰਗਾ ਤੇ ਸਾਰੀਆਂ ਤੇ ਅੱਜ ਸਾਡੀ ਵਿਚਾਰ ਚਰਚਾ ਜਿਹੜੇ ਰੋਡ ਉਹਨਾਂ ਦੇ ਪੈਂਟ ਤੈਅ ਕਰਨੇ ਜਿਹੜਾ ਆਪਣਾ ਰੇਲਵੇ ਟਰੈਕ ਰੋਕਣਾ ਉਹਦੇ ਪੈਂਟ ਤੈਅ ਕਰਨੇ ਜਿਹੜੀਆਂ ਪ੍ਰਸ਼ਾਸਨ ਨਾਲ ਸੰਬੰਧ ਲੈਂਦੀਆਂ ਮੰਗਾ ਉਹਨਾਂ ਦੇ ਵਿਚਾਰ ਚਰਚਾ ਕਰਨ ਲਈ ਅੱਜ ਦੀ ਸਾਡੀ ਮੀਟਿੰਗ ਸੀ ਕਿ ਪਾਸੇ ਸਰਕਾਰ ਦੇ ਜਾਂਦੇ ਹੈ ਕਿ ਪ੍ਰਸ਼ਾਸਨ ਤੇ ਹੈਗਾ ਜਿਸ ਇਨ ਨੈਚਰ ਹੋਤ ਰਹੇ ਹੈ ਜਿਹਦੇ ਪਾਸੇ ਜਿਹੜੇ ਕਮੇਟੀ ਦੇ ਮੰਨੀਆਂ ਉਹਦਾ ਉਹਨਾਂ ਦੇ ਮਾਮਲੇ ਕਰ ਦਿੱਤੇ ਜਾਂਦੇ ਹੈ ਬਿਲਕੁਲ ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਵੱਡਾ ਅੰਤਰ ਪ੍ਰਸ਼ਾਸਨ ਕਹਿ ਤਾ ਰਿਹਾ ਅਸੀਂ ਵੱਡੀ ਪਦਰ ਤੇ ਪਿੰਡਾਂ ਦੇ ਵਿੱਚੋਂ ਵੀ ਕਿਜੁ ਯੋਗਤਾ ਸਿੱਧੂਪੁਰ ਦੇ ਨਾਲ ਕਮੇਟੀਆਂ ਨੌਜਵਾਨਾਂ ਦੇ ਵੱਡੀਆਂ ਸੀ ਨਾਲ ਸਾਡੇ ਮੈਂਬਰ ਲੱਗੇ ਜਦੋਂ ਪਿੰਡਾਂ ਦੇ ਵਿੱਚੋਂ ਫੜ ਕੇ ਪ੍ਰਸ਼ਾਸਨ ਨੂੰ ਫੜਾਉਣੇ ਆ ਪਹਿਲਾਂ ਤੋਂ ਕਹਿ ਜਾਂਦੇ ਨੇ ਕੋਈ ਬੇਟ ਹੁੰਦੀ ਹੈ ਕਿ ਛੋਟੀ ਹੈ ਤੇ ਕੇਸ ਨਹੀਂ ਬਣਦਾ ਇਸ ਕਰਕੇ ਉਹਨਾਂ ਨੂੰ ਔਰਸ਼ਾਹ ਕਰੀ ਜਾਂਦੇ ਨੇ ਛੇੜੀਆਂ ਨੂੰ ਸਾਡੇ ਬੰਦਿਆਂ ਦੇ ਗਲ ਪਹੁੰਚ ਜਿਹੜੇ ਕਿ ਭੂੰਦੜ ਦੇ ਵਿੱਚ ਤੇ ਮੰਡੀਕੱਲਾ ਦੇ ਵਿੱਚ ਸਾਡੇ ਵਰਕਰਾਂ ਨੇ ਆਕੀਮਾਂ ਨੇ ਫੜ ਕੇ ਪ੍ਰਸ਼ਾਸਨ ਦੇ ਹਵਾਲੇ ਕੀਤਾ ਸੀ ਛੱਡ ਤੇ ਉਹ ਗੱਲ ਪਏ ਨੂੰ ਉਲਟ ਸਾਡੇ ਦੀ ਪਰਚੇ ਦਰਜ ਕਰੇ ਤੇ ਇੱਕ ਪਾਸੇ ਕਹਿ ਰਹੀ ਹੈ ਸਰਕਾਰ ਨਸ਼ਾ ਮੁਕਤ ਕਰਾਂਗੇ ਪੰਜਾਬ ਨੂੰ ਦੂਜੇ ਪਾਸੇ ਜੇ ਕੋਈ ਸਮਾਜ ਸੇਵੀ ਕਦਮ ਚੱਕਦਾ ਨਸ਼ੇ ਪ੍ਰਤੀ ਅੱਗੇ ਵਾਧਾ ਤੋਂ ਅਨਸ਼ੇੜੀਆਂ ਨੂੰ ਇਕੱਠਿਆਂ ਕਰਕੇ ਗੱਲ ਵਗੈਰਾ ਪਵਾਇਆ ਜਾਂਦਾ ਤੇ ਪ੍ਰਸ਼ਾਸਨ ਉਹਨਾਂ ਤੇ ਪਰਚੇ ਦਰਜ ਕਰ ਦਿੰਦਾ ਜਿਹੜਾ ਕਿ ਸਾਡੇ ਨਾਲ ਹੋਇਆ ਭੂੰਦੜ ਦੇ ਨੌਜਵਾਨ ਤੇ ਸਾਡੇ ਕਿਸਾਨ ਤੇ ਮੰਡੀ ਕੱਲ੍ਹ ਆ ਗਈ ਉਹਨਾਂ ਤੇ ਪਰਚੇ ਪਾਏ ਨੇ ਜਿਹੜਾ ਸਾਡਾ ਸ਼ਿੰਗਾਰ ਸ਼ੌਪ ਠੰਡੇ ਚੱਲੀ ਆ